23-24 ਲੀਟਰ ਵੀਰੇ।
23-24 ਲੀਟਰ ਕਹਿੰਦਾ ਬਾਈ ਕਹਿੰਦਾ ਦਿੱਤਾ।
ਬਾਕੀ ਇਹ ਕੱਢ ਵੀ ਦਊ ਵੀਰੇ ਆਰਾਮ।
ਜਿਹੜਾ ਚਵਾ ਦਾਂਗੇ ਆਪਾਂ।
ਹਾਂ ਹਾਂ ਵੀਰੇ।
ਤੇ ਕਿੰਨੇ ਦੀ ਦੇਣੀ ਹੈ?
ਇਹ ਆਪਾਂ 48,000 ਚੋਂ ਕਰ ਦਾਂਗੇ ਮਾਣ ਤਾਣ ਵੀਰੇ।
48,000 ਦੇ ਵਿੱਚੋਂ ਮਾਣ ਤਾਣ ਹੋ ਜਾਣਾ, ਨਹੀਂ ਮੰਨਿਆ ਹਨਾ?
ਹਾਂ ਹਾਂ ਵੀਰੇ।
ਤੇ ਕਿੰਨਾ ਕੁਲਦੀਪ ਦੁੱਧ ਪਿਆਉਣਾ ਚਾਹੀਦਾ ਇਹਨੂੰ?
ਦੁੱਧ ਵੀਰੇ 20 ਲੀਟਰ ਆਰਾਮ ਨਾਲ ਖੁੱਲਾ ਪਿਆ ਦੂ ਇਹ।
20 ਲੀਟਰ ਬਾਈ ਕਹਿੰਦਾ ਖੁੱਲਾ ਇਹਨੂੰ ਪਿਆਉਣਾ ਚਾਹੀਦਾ।
ਬਾਕੀ ਠੰਡੀ ਸੀਲ ਆ ਵੀਰੇ। ਜਿਵੇਂ ਮਰਜ਼ੀ ਚੋਈ ਜਾਵੇ।
ਲਓ ਵੀ ਮਿੱਤਰੋ, ਠੰਡੀ ਆ ਤੇ ਬਾਕੀ ਜੇਰ ਜੂਰ ਆ ਜਿਹੜੀ ਇਹਦੀ ਕੰਪਲੀਟ ਹੋ ਗਈ ਮਿੱਤਰੋ।
ਜਾਵੇ ਅਗਲਾ।
ਠੰਡੀ ਸੀਲ ਆ ਪੂਰੀ, ਚੈੱਕ ਕਰਕੇ ਦੇਖ ਲਓ ਤੁਸੀਂ। ਲੈ ਦੇ ਵਿੱਚੋਂ ਮਾਣ ਤਾਣ ਹੋ ਜਾਣਾ। ਬਾਕੀ ਹਜੇ ਬਾਈ ਜੀ ਆਪਾਂ ਗੱਲ ਕਰੀਏ ਇਹਦੀਆਂ ਢਿੱਲਾਂ ਢੁੱਲਾਂ ਕਰਮ ਵਾਲੀ ਦੀਆਂ ਬਹੁਤ ਪਈਆਂ ਹਨਾ। ਅਸੀਂ ਮਿੱਤਰੋ ਸਵਾਗਤ ਕਰਦੇ ਹਾਂ ਆਪਣੇ ਚੈਨਲ ਦੇ ਨਾਲ ਜੁੜੇ ਹੋਏ ਸਾਰੇ ਦੋਸਤਾਂ ਮਿੱਤਰਾਂ ਦਾ। ਅੱਜ ਦੀ ਵੀਡੀਓ ਬਣਾਉਣ ਦੇ ਲਈ ਆਪਾਂ ਫੇਰ ਪਹੁੰਚੇ ਹਾਂ ਗੁਰਮਾ ਜਰਸੀ ਫਾਰਮ, ਪਿੰਡ ਗੁਰਮਾ, ਤਹਿਸੀਲ ਮਹਿਲ ਕਲਾਂ ਤੇ ਜ਼ਿਲ੍ਹਾ ਬਰਨਾਲਾ ਦੇ ਵਿੱਚ ਬਾਈ ਕੁਲਦੀਪ ਉਹਨਾਂ ਦੇ ਫਾਰਮ ਤੋਂ ਟੌਪ ਦੀਆਂ ਜਿਹੜੀਆਂ ਅੱਜ ਆਪਾਂ ਤਿੰਨ ਜਰਸੀਆਂ ਸ਼ੂਟ ਕੀਤੀਆਂ, ਬਹੁਤ ਜ਼ਿਆਦਾ ਚੰਗੀਆਂ, ਤੁਸੀਂ ਵੀਡੀਓ ਦੇ ਵਿੱਚ ਦੇਖੋਗੇ ਟੌਪ ਦੀਆਂ। ਤੇ ਰੇਟ ਬਾਈ ਉਹਨਾਂ ਦੇ ਬਿਲਕੁਲ ਜਾਇਜ਼ ਹੁੰਦੇ ਆ, ਪਰ ਫੇਰ ਵੀ ਜੇਕਰ ਤੁਸੀਂ ਕੋਈ ਜਾਨਵਰ ਖਰੀਦਣਾ ਉਹਦੀ ਤਸੱਲੀ ਪਰਖ ਤੇ ਆਪਦੀ ਸਮਝ ਦੇ ਨਾਲ ਖਰੀਦਣਾ। ਜਾਣਕਾਰੀ ਸਾਰੀ ਆਪਾਂ ਬਾਈ ਤੋਂ ਤੁਹਾਨੂੰ ਲੈ ਕੇ ਦਿੰਦੇ ਆ। ਕੁਲਦੀਪ ਬਾਈ, ਪਹਿਲਾਂ ਤਾਂ ਸਵਾਗਤ ਕਰਦੇ ਆ ਜੀ।
ਸਤਿ ਸ਼੍ਰੀ ਅਕਾਲ ਵੀਰੇ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ। ਕੁਲਦੀਪ, ਰੇਟ ਬਾਈ ਅੱਜ ਦੇ ਕਿੱਥੋਂ ਸ਼ੁਰੂ ਹੋਣਗੇ?
ਆਪਣੇ 48,000 ਤੋਂ ਸਟਾਰਟ ਹੈ ਵੀਰੇ ਰੇਟ।
ਲਓ ਵੀ ਮਿੱਤਰੋ, 48,000 ਤੋਂ ਸਟਾਰਟ ਆ, ਚੈੱਕ ਕਰਕੇ ਦੇਖ ਲਓ ਟੌਪ ਦੀਆਂ। ਗੱਲਬਾਤ ਕਰੀਏ ਕੁਲਦੀਪ ਆਪਾਂ ਪਹਿਲੀ ਹੈ ਨਾ ਬਾਈ, ਤੇ ਕਿੰਨਾ ਟਾਈਮ ਹੋ ਗਿਆ ਬਾਈ ਇਹਨੂੰ ਸੂਈ ਨੂੰ?
ਹਾਂ ਵੀਰੇ। ਇਹਨੂੰ ਬਸ ਵੀਰੇ 3-4 ਘੰਟੇ ਹੋਇਆ, ਜੇਰ ਇਹਦੀ ਪੈ ਗਈ ਵੀਰੇ।
ਜੇਰ ਇਹਦੀ ਪੈ ਗਈ ਤੇ ਆ ਇਹਦਾ ਮਗਰ ਬੱਚਾ ਪਿਆ ਵਾ। ਤੇ ਬਾਈ ਜਿਹੜੇ ਹਿਸਾਬ ਨਾਲ ਇਹਦੇ ਥਣ ਥੁਣ ਲੱਗੇ ਹੋਏ ਆ ਹਨਾ, ਤੇ ਕੁਆਲਿਟੀ ਦੇ ਵਿੱਚ ਵੀ ਚੰਗੀ ਆ ਹਨਾ, ਤੇ ਕਿੰਨੇ ਕ ਦੁੱਧ ਵਾਲੀ ਆ ਕੁਲਦੀਪ ਇਹ?
ਹਾਂ ਵੀਰੇ। ਹਾਂ ਵੀਰੇ। ਦੁੱਧ ਵੀਰੇ ਪਹਿਲੇ ਸੂਏ ਦਾ 18 ਤੋਂ 19 ਲੀਟਰ ਪਾਇਆ ਹੋਇਆ।
ਠੀਕ ਆ ਬਾਈ।
ਹਾਂ, ਐਤਕੀਂ 20 ਲੀਟਰ ਆਰਾਮ ਨਾਲ ਖੁੱਲਾ ਪਾ ਦੂ ਵੀਰੇ।
ਲਿਆ ਬਾਈ ਇਹਨੂੰ ਮਾੜਾ ਜਿਹਾ ਆਪਾਂ ਬਾਹਰ ਕੱਢ ਕੇ। ਸੂਆ ਇਹਦਾ ਦੂਜਾ ਹਨਾ।
ਦੂਜਾ ਵੀਰੇ।
ਤੇ ਤੁਸੀਂ ਅਡਰ ਸੱਜਣੋ ਚੈੱਕ ਕਰਕੇ ਦੇਖੋ, ਕਹਿਣ ਦੀ ਗੱਲ ਨਹੀਂ, ਬਹੁਤ ਜ਼ਿਆਦਾ ਚੰਗਾ ਵਾ।
ਹਾਂ।
ਬਾਕੀ ਪ੍ਰਿੰਟ ਪ੍ਰਿੰਟ ਵਾਲੀ ਵੱਛੀ ਆ ਇਹ, ਇੱਥੋਂ ਚੈੱਕ ਕਰਕੇ ਦੇਖੋ ਤੁਸੀਂ।
ਆ ਜਾ ਉੱਠ।
ਇਹ ਲਓ ਵੀ ਮਿੱਤਰੋ, ਨਗੀਨਾ ਪੀਸ ਆ ਬਾਈ। ਬਾਕੀ ਜੇ ਗੱਲ ਕਰੀਏ ਹਨਾ, ਬੱਚਾ ਵੀ ਜੁਰਮਾਨਾ ਬਾਹਲਾ ਸੂਆ ਵੀ ਨਹੀਂ ਮੰਨਿਆ ਹਨਾ।
ਹਾਂ ਹਾਂ ਵੀਰੇ।
ਤੇ ਕਿੰਨਾ ਕੁਲਦੀਪ ਦੁੱਧ ਪਿਆਉਣਾ ਚਾਹੀਦਾ ਇਹਨੂੰ?
ਦੁੱਧ ਵੀਰੇ 20 ਲੀਟਰ ਆਰਾਮ ਨਾਲ ਖੁੱਲਾ ਪਿਆ ਦੂ ਇਹ।
20 ਲੀਟਰ ਬਾਈ ਕਹਿੰਦਾ ਖੁੱਲਾ ਇਹਨੂੰ ਪਿਆਉਣਾ ਚਾਹੀਦਾ। ਬਾਕੀ ਬਰੀਡ ਦੇ ਵਿੱਚ ਤੁਸੀਂ ਚੈੱਕ ਕਰਕੇ ਦੇਖੋ, ਬਹੁਤ ਜ਼ਿਆਦਾ ਸੋਹਣੀ ਆ ਹਨਾ। ਤੇ ਕੁਲਦੀਪ ਬਾਈ 20 ਕਿਲੋ ਦੁੱਧ ਦੇ ਹਿਸਾਬ ਨਾਲ ਹਨਾ ਆਪਾਂ ਇਹ ਕਿੰਨੇ ਦੀ ਦੇਣੀ ਆ?
ਇਹ ਆਪਾਂ ਵੀਰੇ 75,000 ਤੋਂ ਕਰ ਦਾਂਗੇ ਮਾਣ ਤਾਣ।
75,000 ਦੇ ਵਿੱਚੋਂ ਮਾਣ ਤਾਣ ਬਾਈ ਕਹਿੰਦਾ ਕਰ ਦਾਂਗੇ। ਜਿਹੜੀ ਮੇਨ ਗੱਲ ਆ ਬਾਈ, ਇਹਦਾ ਅਡਰ ਤੁਸੀਂ ਚੈੱਕ ਕਰਕੇ ਦੇਖੋ, ਬਰੀਡ ਚੈੱਕ ਕਰਕੇ ਦੇਖੋ, ਬਹੁਤ ਜ਼ਿਆਦਾ ਸੋਹਣੀ ਆ। ਥਣ ਬਾਈ ਬਹੁਤ ਚੰਗਾ ਲੱਗਿਆ ਹੋਇਆ ਹਨਾ ਕਰਮ ਵਾਲੀ ਨੂੰ ਹਨਾ।
ਹਾਂ ਵੀਰੇ।
ਤੇ ਬਾਕੀ ਤੁਸੀਂ ਇੱਥੋਂ ਚੈੱਕ ਕਰਕੇ ਦੇਖ ਲਓ, ਬਹੁਤ ਜ਼ਿਆਦਾ ਚੰਗਾ HF ਵਰਗਾ ਜਿਹੜਾ ਅਡਰ ਆ, ਗੱਡੀ ਫਿਰਦੀ ਹੈ, ਜੇਰ ਜੂਰ ਕੰਪਲੀਟ ਆ।
ਬਾਕੀ ਠੰਡੀ ਸੀਲ ਆ ਵੀਰੇ, ਜਿਵੇਂ ਮਰਜ਼ੀ ਚੋਈ ਜਾਵੇ।
ਹਾਂ, ਲਓ ਵੀ ਮਿੱਤਰੋ, ਠੰਡੀ ਆ ਤੇ ਬਾਕੀ ਜੇਰ ਜੂਰ ਆ ਜਿਹੜੀ ਇਹਦੀ ਕੰਪਲੀਟ ਪਈ ਹੋਈ ਆ। ਤੇ ਇਹਦਾ ਰੇਟ ਕੀਤਾ ਆਪਾਂ ਬਾਈ 75,000 ਦੇ ਵਿੱਚੋਂ ਬਾਈ ਕਹਿੰਦਾ ਮਾਣ ਤਾਣ ਕਰ ਦਾਂਗੇ।
75,000 ਚੋਂ ਮਾਣ ਤਾਣ ਕਰ ਦਾਂਗੇ ਵੀਰੇ।
ਆ ਜਾ ਵੀ ਕੁਲਦੀਪ, ਕਰੀਏ ਗੱਲਬਾਤ ਆਪਾਂ ਇਹ ਨਗੀਨੇ ਦੀ। ਪਹਿਲਾਂ ਸੱਜਣੋ ਚੈੱਕ ਕਰਕੇ ਦੇਖੋ ਤੁਸੀਂ, ਫੇਸ ਤੋਂ ਲੈ ਕੇ ਐਂਡ ਤੱਕ ਟੌਪ ਦੀ ਆ ਹਨਾ। ਤੇ ਬਾਈ ਇਹਦੀ ਕੀ ਡਿਟੇਲ ਆ?
ਇਹ ਵੀਰੇ ਤੋਕੜ ਗੱਭਣ ਆ, ਇਹ ਵੀਰੇ ਤਿੰਨ ਪੂਰੇ ਹੋ ਗਏ, ਇਹਨੂੰ ਚੌਥਾ ਲੱਗ ਗਿਆ।
ਠੀਕ ਆ ਬਾਈ, 3 ਮਹੀਨਿਆਂ ਦੀ ਜਿਹੜੀ ਆਪਣੀ ਚੈੱਕ ਕਰਾਈ ਹੋਈ ਹੈ।
ਹਾਂ ਵੀਰੇ। ਹਾਂ, ਆਪਣੀ ਕਰਾਈ ਹੋਈ ਵੀਰੇ, ਅਗਲਾ ਆਪਣੀ ਤਸੱਲੀ ਕਰਾ ਕੇ ਲੈ ਕੇ ਜਾਵੇ।
ਤੇ ਕੁਲਦੀਪ ਇਹਦਾ ਕੋਈ ਰਿਕਾਰਡ ਵੀ ਜਿਹੜਾ ਇਹਦੇ ਸੀਮਨ ਲੱਗਿਆ ਉਹ ਦੇ ਦਾਂਗੇ ਆਪਾਂ।
ਉਹ ਮਿਲ ਜੂ ਵੀਰੇ, ਸਾਰਾ ਕੁਝ ਦੇ ਦਾਂਗੇ। ਹਾਂ।
ਲੈ ਇਹਨੂੰ ਬਾਹਰ ਕੱਢੀਏ ਬਾਈ, ਦੇਖੋ ਸੱਜ।
ਦੁੱਧ ਇਹਦੇ ਥੱਲੇ 10 ਲੀਟਰ ਆ ਵੀਰੇ ਹੁਣ ਖੁੱਲਾ।
ਠੀਕ ਆ ਬਾਈ, ਇੱਕ ਵਾਰ ਤੁਹਾਨੂੰ ਇਹਨੂੰ ਬਾਹਰ ਕੱਢ ਕੇ ਦਿਖਾਉਣੇ ਆ। ਬਰੀਡ ਤੁਸੀਂ ਚੈੱਕ ਕਰਕੇ ਦੇਖੋ, ਇਹ ਆਹ ਦੇਖੋ, ਫੇਸ ਬਹੁਤ ਜ਼ਿਆਦੇ ਟੌਪ ਦਾ ਜਿਹੜਾ ਕਰਮ ਵਾਲੀ ਦੇ ਲੱਗਿਆ ਹੋਇਆ।
ਫੁੱਲ ਬਰੀਡ ਚ ਆ ਵੀਰੇ ਬੱਚੀ ਪੂਰੀ।
ਹਾਂ, ਫੁੱਲ ਬਰੀਡ ਦੇ ਵਿੱਚ ਆ। ਬਾਕੀ ਬੱਚਾ ਬਾਈ ਹਨਾ, ਚਾਹੇ ਦੋ ਚਾਹੇ ਚਾਰ ਸੂਏ ਇਹਨੂੰ।
ਹਾਂ
ਫੇਸ ਬਹੁਤ ਜ਼ਿਆਦੇ ਟੌਪ ਦਾ ਜਿਹੜਾ ਕਰਮ ਵਾਲੀ ਦੇ ਲੱਗਿਆ ਹੋਇਆ।
ਫੁੱਲ ਬਰੀਡ ਚ ਆ ਵੀਰੇ ਬੱਚੀ ਪੂਰੀ।
ਹਾਂ, ਫੁੱਲ ਬਰੀਡ ਦੇ ਵਿੱਚ ਆ। ਬਾਕੀ ਬੱਚਾ ਬਾਈ ਹਨਾ, ਚਾਹੇ ਦੋ ਚਾਹੇ ਚਾਰ ਸੂਏ ਇਹਨੂੰ ਆਪਾਂ ਚੋ ਲਈਏ, ਇਹੋ ਜਿਹੀ ਵੀ ਰਹਿਣਾ ਬਾਈ ਹਨਾ।
ਹਾਂ ਹਾਂ।
ਥਣ ਵੀ ਬਾਈ ਚਾਰੇ ਆ ਹਨਾ। ਬਾਈ 10 ਕਿਲੋ ਦੁੱਧ ਜਿਹੜਾ ਚਵਾ ਦਾਂਗੇ ਆਪਾਂ?
ਹਾਂ ਹਾਂ ਵੀਰੇ।
ਤੇ ਕਿੰਨੇ ਦੀ ਦੇਣੀ ਹੈ ਇਹ?
ਇਹ ਆਪਾਂ 48,000 ਚੋਂ ਕਰ ਦਾਂਗੇ ਮਾਣ ਤਾਣ ਵੀਰੇ।
48,000 ਦੇ ਵਿੱਚੋਂ ਮਾਣ ਤਾਣ ਹੋ ਜਾਣਾ। ਉਹ ਤੁਸੀਂ ਚੈੱਕ ਕਰਕੇ ਦੇਖ ਲਓ। ਅਡਰ ਊਡਰ ਇਹਦਾ ਬਹੁਤ ਜ਼ਿਆਦਾ ਚੰਗਾ ਕਰਮ ਵਾਲੀ ਦੇ ਲੱਗਿਆ ਹੋਇਆ ਵਾ। ਪਰ ਇੱਕ ਤੁਹਾਨੂੰ ਥੋੜੀ ਜਿਹੀ ਚੀਜ਼ ਦੱਸ ਦੀ ਵੀ ਆਹ ਜਿਹੜਾ ਇਹਦੇ ਲੱਗੀ ਹੋਈ ਆ ਦਵਾਈ, ਥਣ ਥੁਣ ਬਹੁਤ ਚੰਗਾ ਵਾ।
ਹਾਂ ਵੀਰੇ।
ਇਹ ਜਿਵੇਂ ਆਪਾਂ ਕਹਿ ਦਈਏ ਵੀ ਬਾਈ ਇਹ ਝਰੀਟੀ ਗਈ ਇਹ।
ਹਾਂ, ਮਾੜਾ ਝਰੀਟੀ ਹੋਈ ਆ ਵੀਰੇ।
ਹਾਂ, ਉਹਦਾ ਕੋਈ ਵਹਿਮ ਨਹੀਂ। ਤੇ ਬਾਕੀ ਤੁਸੀਂ ਚੈੱਕ ਕਰਕੇ ਦੇਖ ਲਓ, ਅਡਰ ਚੰਗਾ, ਫੇਸ ਚੰਗਾ, ਟੋਟਲ ਬਾਕੀ ਰੇਟ ਬਾਈ ਨੇ ਮਾਰਕੀਟ ਦੇ ਹਿਸਾਬ ਨਾਲ ਬਿਲਕੁਲ ਜਾਇਜ਼ ਜਿਹਾ ਕੀਤਾ ਵਾ। ਅਡਰ ਸੋਹਣਾ, 3 ਮਹੀਨੇ ਦੀ ਇਹ ਬਾਈ ਜਿਹੜੀ ਚੈੱਕ ਆ ਤੇ ਕੋਈ
ਬਾਕੀ ਇਹ ਵੀ ਠੰਡੀ ਸੀਲ ਆ ਵੀਰੇ, ਜਿਵੇਂ ਮਰਜ਼ੀ ਚੋਈ ਜਾਵੇ ਅਗਲਾ।
ਲਓ ਵੀ ਮਿੱਤਰੋ, ਠੰਡੀ ਸੀਲ ਆ ਪੂਰੀ, ਚੈੱਕ ਕਰਕੇ ਦੇਖ ਲਓ ਤੁਸੀਂ ਲੈ। ਟੌਪ ਕੁਆਲਿਟੀ ਦੀ ਆ ਬਾਈ, ਫੇਸ ਫੂਸ ਸੋਹਣਾ ਹਨਾ।
ਹਾਂ ਵੀਰੇ।
ਤੇ ਗੱਲਬਾਤ ਕਰੀਏ ਆਪਾਂ ਕੁਲਦੀਪ ਅਗਲੀ ਦੀ ਹਨਾ। ਹੋਈ ਬਾਈ ਮਾੜਾ ਜਿਹਾ ਨੇੜੇ, ਨਿੱਗਰ ਬਹੁਤ ਆ ਬਾਈ ਹਨਾ।
ਹਾਂ ਹਾਂ ਵੀਰੇ।
ਇਹ ਬਾਈ ਕਿੰਨਵਾਂ ਸੂਆ ਸੂੰਦੀ ਹੈ?
ਇਹਨੇ ਵੀਰੇ ਦੂਜਾ ਸੂਆ ਸੂਣਾ।
ਠੀਕ ਆ ਬਾਈ।
ਹਾਂ ਵੀਰੇ।
ਤੇ ਪਹਿਲੇ ਸੂਏ ਦਾ ਬਾਈ ਕੀ ਰਿਕਾਰਡ ਇਹਦਾ?
ਦੁੱਧ ਵੀਰੇ ਅਗਲਾ ਮਾਲਕ ਨੇ ਆਪਾਂ ਨੂੰ 23-24 ਲੀਟਰ ਕਹਿੰਦੇ ਸੀ ਚੋਇਆ।
ਠੀਕ ਆ ਬਾਈ, ਅੱਛਾ।
ਹਾਂ, ਬਾਕੀ ਅਗਲੇ ਸਮਝ ਆ ਬਾਕੀ ਕਿੰਨਾ ਕੁ ਕੱਢ ਦੂ ਵੀਰੇ ਬੈੜ।
ਆ ਜਾ ਬਾਈ, ਲਿਆ ਇਹਨੂੰ ਬਾਹਰ ਕੱਢੀਏ। ਥਣਾਂ ਥੁਣਾਂ ਦੀ ਕੁਲਦੀਪ ਜਮਾ ਓਕੇ ਆ?
ਹਾਂ, ਜਮਾ ਇੱਕ ਨੰਬਰ ਆ ਵੀਰੇ।
ਲਓ ਵੀ ਮਿੱਤਰੋ, ਨਿੱਗਰ ਬਹੁਤ ਆ। ਜੇ ਆਪਾਂ ਗੱਲ ਕਰੀਏ, ਬਾਈ ਨੇ ਦੱਸਿਆ ਵੀ ਪਿਛਲੇ ਸੂਏ ਦੇ ਵਿੱਚ ਮਾਲਕਾਂ ਨੇ ਦੱਸਿਆ ਕਿੰਨਾ ਦੁੱਧ ਦਿੱਤਾ ਇਹਨੇ?
23-24 ਲੀਟਰ ਵੀਰੇ।
23-24 ਲੀਟਰ ਕਹਿੰਦਾ ਬਾਈ, ਕਹਿੰਦਾ ਦਿੱਤਾ।
ਬਾਕੀ ਇਹ ਕੱਢ ਵੀ ਦਊ ਵੀਰੇ ਆਰਾਮ ਨਾਲ।
ਕੱਢ ਵੀ ਦੂ ਬਾਈ, ਨਿੱਗਰ ਆ ਨਾ ਜਿਹੜੇ ਹਿਸਾਬ ਨਾਲ ਹਨਾ।
ਹਾਂ ਵੀਰੇ।
ਤੇ ਥਣ ਥੁਣ ਜਮਾ ਓਕੇ ਆ?
ਹਾਂ, ਜਮਾ ਚਾਰੇ ਥਣ ਇੱਕੋ ਜਿਹੇ ਆ ਵੀਰੇ।
ਇਹ ਕਿੰਨੇ ਦਿਨਾਂ ਦੀ ਕੱਚੀ ਆ?
ਇਹ ਵੀਰੇ 10 ਤੋਂ 15 ਦਿਨਾਂ ਦੀ ਕੱਚੀ ਆ ਵੀਰੇ।
10-15 ਦਿਨਾਂ ਦੀ ਕੱਚੀ ਆ। ਕੁਲਦੀਪ, ਕਿੰਨੇ ਦੀ ਦੇਣੀ ਹੈ?
ਇਹ ਆਪਾਂ 65,000 ਚੋਂ ਕਰ ਦਾਂਗੇ ਵੀਰੇ ਮਾਣ ਤਾਣ।
65,000 ਦੇ ਵਿੱਚੋਂ ਮਾਣ ਤਾਣ ਹੋ ਜਾਣਾ। ਬਾਕੀ ਹਜੇ ਬਾਈ ਜੀ ਆਪਾਂ ਗੱਲ ਕਰੀਏ ਇਹਦੀਆਂ ਢਿੱਲਾਂ ਢੁੱਲਾਂ ਕਰਮ ਵਾਲੀ ਦੀਆਂ ਬਹੁਤ ਪਈਆਂ ਹਨਾ।
ਹਾਂ, ਲੇਵਾ ਲੂਵਾ ਤਾਂ ਬਹੁਤ ਲਾਉਂਦੀ ਆ ਵੀਰੇ ਇਹ।
ਇੱਥੋਂ ਤੁਸੀਂ, ਹਾਂ, ਇੱਥੋਂ ਚੈੱਕ ਕਰਕੇ ਦੇਖੋ ਤੁਸੀਂ, ਬਹੁਤ ਜ਼ਿਆਦਾ ਚੰਗਾ ਜਿਹੜਾ ਇਹਦਾ ਅਡਰ ਬਣ ਜਾਣਾ। ਢਿੱਲਾਂ ਪਈਆਂ ਬਾਈ। ਚਵਾਈ ਚਬੂਈ ਦੀ ਕਿਵੇਂ ਆ, ਠੰਡੀ ਆ?
ਇੱਕ ਨੰਬਰ ਆ ਵੀਰੇ ਜਮਾ।
ਇੱਕ ਨੰਬਰ ਬਾਈ ਕਹਿੰਦਾ ਚਵਾਈ ਦੀ ਆ।
ਬਾਕੀ ਧਾਰ ਧੂਰ ਬਹੁਤ ਪੋਲੀ ਆ ਵੀਰੇ।
ਹਾਂ, ਇੱਥੋਂ ਤੁਸੀਂ ਚੈੱਕ ਕਰਕੇ ਦੇਖ ਲਓ। ਬਾਕੀ ਜੇ ਗੱਲਬਾਤ ਕਰੀਏ ਬਾਈ, ਨਿੱਗਰ ਆ ਹਨਾ।
ਹਾਂ
ਨਿੱਗਰ ਜਾਨਵਰ ਦੁੱਧ ਕੱਢਣਾ ਥੋੜਾ ਜਿਹਾ ਨਿੱਗਰ ਜਾਨਵਰ ਨੂੰ ਸੌਖਾ ਹੁੰਦਾ ਹਨਾ।
ਹਾਂ ਵੀਰੇ।
ਤੇ ਬਾਕੀ ਬਾਈ ਦੇ ਰੇਟ ਕਿਵੇਂ ਲੱਗੇ ਹਨਾ, ਕਮੈਂਟ ਕਰਕੇ ਜਰੂਰ ਦੱਸਿਓ। ਮੈਂ ਇੱਕ ਵਾਰ ਤੁਹਾਨੂੰ ਐਡਰੈਸ ਵੀ ਦੁਬਾਰਾ ਤੋਂ ਕਨਫਰਮ ਕਰਵਾਉਣਾ ਵਾ, ਕਿਉਂਕਿ ਕਈ ਵਾਰੀ ਕੋਈ ਸੱਜਣ ਆਪਣੇ ਚੈਨਲ ਦੇ ਨਾਲ ਨਵਾਂ ਜੁੜਦਾ ਵਾ, ਉਹਨੂੰ ਆਪਾਂ ਐਡਰੈਸ, ਕੁਲਦੀਪ ਬਾਈ ਇੱਕ ਵਾਰ ਨਾ ਐਡਰੈਸ ਬੋਲ ਦਿਓ, ਕਿਉਂਕਿ ਕਈ ਵਾਰੀ ਨਵੇਂ ਸੱਜਣ ਜੁੜਦੇ ਆ, ਉਹਨਾਂ ਨੂੰ ਥੋੜਾ ਜਿਹਾ ਕਲੀਅਰ ਹੋ ਜਾਂਦਾ ਐਡਰੈਸ ਦਾ।
ਵੀਰੇ ਆਪਣਾ ਜ਼ਿਲ੍ਹਾ ਬਰਨਾਲਾ, ਪਿੰਡ ਗੁਰਮਾ ਵੀਰੇ, ਤਹਿਸੀਲ ਮਹਿਲ ਕਲਾਂ। ਮੋਬਾਈਲ ਨੰਬਰ ਹੈਗਾ ਵੀਰੇ 9878755069 ਵੀਰੇ।
ਬਾਕੀ ਬਾਈ ਦਾ ਨੰਬਰ ਸਕਰੀਨ ਦੇ ਉੱਪਰ ਵੀ ਚੱਲ ਰਿਹਾ, ਕਿਸੇ ਵੀ ਸੱਜਣ ਨੇ ਕੋਈ ਵੀ ਜਾਣਕਾਰੀ ਲੈਣੀ ਹੈ ਬਾਈ ਦੇ ਨਾਲ ਗੱਲਬਾਤ ਕਰ ਲਿਓ। ਕੋਈ ਵੀ ਜਾਨਵਰ ਖਰੀਦਣਾ, ਉਹਦੀ ਤਸੱਲੀ ਪਰਖ ਤੇ ਆਪਦੀ ਸਮਝ ਦੇ ਨਾਲ ਤੁਸੀਂ ਪੈਸਾ ਲਾ ਕੇ ਖਰੀਦ ਕੇ ਲੈ ਕੇ ਜਾਣਾ। ਵੀਡੀਓ ਨੂੰ ਕਰ ਦਿਓ ਸ਼ੇਅਰ, ਜਿਉਂਦੇ ਵਸਦੇ ਰਹੋ ਜੀ। ਧੰਨਵਾਦ।